ਸੱਜਰ ਸੂਈ ਮੱਝ ਦਾ ਦੁੱਧ ਵਧਾਉਣ ਖਾਤਰ ਬਾਈ ਆਪਾਂ ਤੁਹਾਨੂੰ ਲੇਟੀ ਦੱਸਦੇ ਆਂ ਵੀ ਜਿਹੜੀ ਮੇਰੀ ਮਾਂ ਵਰਤਦੀ ਹੁੰਦੀ ਸੀ, ਕੀ ਕੀ ਪਾਉਂਦੇ ਆ, ਮੇਰੀ ਮਾਂ ਦੱਸੂਗੀ। ਹਾਂ ਮਾਤਾ, ਕੀ ਕੁਛ ਪਾਉਂਦੇ ਆ ਆਪਾਂ?
ਇਹ ਪੁੱਤ ਕਣਕ ਦੀ ਲੇਟੀ ਦਲਾ ਲੈਨੇ ਆ, ਵਿੱਚ ਸਰੋਂ ਪਾ ਲੈਨੇ ਆ, ਵਿੱਚ ਛੋਲਿਆਂ ਦੀ ਦਾਲ ਪਾ ਲੈਨੇ ਆ।
ਅੱਛਾ, ਉਦੂੰ ਬਾਅਦ ਆ ਡੋਲੂ ਵਾਲਾ ਸਮਾਨ ਆ।
ਡੋਲੂ ਵਾਲਾ ਸਮਾਨ ਅੱਧਾ ਕਿਲੋ ਬੇਸਣ, ਅੱਧਾ ਕਿਲੋ ਸੌਂਫ, ਅੱਧਾ ਕਿਲੋ ਚਿੱਟਾ ਜੀਰਾ, ਅੱਧਾ ਕਿਲੋ ਅਲਸੀ।
ਅੱਧਾ ਕਿਲੋ ਹਾਲੋਂ।
ਤੇ ਅੱਧਾ ਕਿਲੋ ਹਾਲੋਂ, ਉਹ ਇੱਕ ਪੈਕਟ ਐਸ ਦਾ ਗਲਕੰਦ ਦਾ।
ਗਲਕੰਦ ਦਾ।
ਜਦੋਂ ਇਹ ਸਾਰਾ ਕੁਛ ਰਿੱਝ ਗਿਆ ਤੇ ਵਿੱਚ ਅੱਧਾ ਕਿਲੋ ਗੁੜ ਪਾਉਣੀ ਆ, ਫੇਰ ਬਾਅਦ ਚ ਲਾਹ ਕੇ ਤੇ ਗਲਕੰਦ ਪਾ ਦੇਣੀ।
ਠੀਕ ਆ, ਹੁਣ ਮਿੱਤਰੋ ਤੁਹਾਨੂੰ ਮੈਂ ਕਾਹਲੀ ਕਾਹਲੀ ਦੱਸ ਦਿੰਨਾ ਗਾ। ਆਹ ਕਣਕ ਤੇ ਛੋਲਿਆਂ ਦੀ ਦਾਲ ਦਾ ਦਲੀਆ ਬਣਵਾ ਕੇ ਲਿਆਏ ਹੋਏ ਆ ਤੇ ਵਧੀਆ ਗੁੜ ਪਾਓ, ਅੱਧਾ ਕਿਲੋ ਗੁੜ ਪਾਉਣਾ ਗਾ ਅੱਧਾ ਕਿਲੋ ਸਮਾਨ ਮਗਰੀ, ਹਨਾ। ਤੇ ਬਾਕੀ ਆ ਟੌਪ ਦਾ ਸਮਾਨ ਲੈ ਕੇ ਆਓ, ਅੱਧਾ ਕਿਲੋ ਸੌਂਫ, ਅੱਧਾ ਕਿਲੋ ਚਿੱਟਾ ਜੀਰਾ, ਹਾਲੋਂ ਤੇ ਵਧੀਆ ਚੀਜ਼ਾਂ ਪਾਓ ਯਾਰ, ਦੁੱਧ 45 ਵਾਂਗੂ ਦੇਊ, ਆਪਣੀ ਗਾਰੰਟੀ ਆ ਹਨਾ। 20 ਕੁ ਦਿਨਾਂ ਤੋਂ ਬਾਅਦ ਸ਼ੁਰੂ ਕਰ ਲਓ ਬਾਈ, ਜਦੋਂ 20 ਦਿਨ।